ਸਰਦਾਰ ਹਮੀਰ ਸਿੰਘ ਜੀ, ਮੈਂ ਇਸ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਮੈਂ ਸਰਕਾਰ ਨੂੰ ਚਲਾਉਣ ਵਾਲੀ ਜਿਹੜੀ ਪਾਰਟੀ ਹੈ, ਕਿਉਂਕਿ ਸਰਕਾਰ ਤਾਂ ਸਰਕਾਰੀ ਤਰੀਕੇ ਨਾਲ ਨਹੀਂ ਚੱਲ ਰਹੀ, ਪਾਰਟੀ ਹੀ ਚਲਾ ਰਹੀ ਹੈ, ਪਾਰਟੀ ਹੀ ਕਰ ਰਹੀ ਹੈ, ਪਰ ਉਹ ਪਾਰਟੀ ਸਾਰਾ ਕੁਝ ਸਮਤਲ ਵੀ ਹੈ, ਸਾਰਾ ਕੁਝ ਠੀਕ ਵੀ ਹੈ। ਕਹਿੰਦੇ ਮੁੱਖ ਮੰਤਰੀ ਦੇ ਘਰ ਦੇ ਵਿੱਚ ਸੰਨ੍ਹ ਲੱਗੀ ਜਾਂਦੀ ਹੈ ਤੇ ਬਾਕੀ ਪੂਰੇ ਪੰਜਾਬ 'ਚ ਵੀ ਵਰਕਰ ਛਾਲਾਂ ਮਾਰ ਕੇ ਭੱਜਣ ਲਈ ਕਾਹਲੇ ਹੋ ਰਹੇ ਨੇ। ਇਹ ਕੀ ਕਾਰਨ ਹੈ ਜੀ? ਸੱਤਾ ਦੇ ਹੁੰਦਿਆਂ ਵੀ ਲੋਕ ਇਹਨਾਂ ਤੋਂ ਮੁੱਖ ਮੋੜ ਰਹੇ ਨੇ, ਕੀ ਸਾਰਾ ਕੁਝ ਠੀਕ ਨਹੀਂ ਪਾਰਟੀ ਦੇ ਅੰਦਰ?
ਜਿਹੜੀ ਪਾਰਟੀ ਇਸ ਨਾਅਰੇ ਨਾਲ ਜਾਂ ਇਸ ਅਪਰੋਚ ਨਾਲ ਆਈ ਸੀ ਕਿ ਇੱਥੇ ਲੋਕਾਂ ਦੀ ਭੁਗਤ ਹੋਏਗੀ, ਇੱਥੇ ਵੀਆਈਪੀ ਕਲਚਰ ਨਹੀਂ ਹੋਏਗਾ, ਇੱਥੇ ਉੱਪਰੋਂ ਤਾਕਤ ਠੋਸੀ ਨਹੀਂ ਜਾਏਗੀ, ਹਾਈ ਕਮਾਨ ਕਲਚਰ ਨਹੀਂ ਹੋਏਗਾ, ਇਸ ਲਈ ਲੋਕ ਫੈਸਲੇ ਕਰਿਆ ਕਰਨਗੇ ਆਪਣੇ। ਜਦੋਂ arvind kejriwal ਇੱਕ ਸਵਰਾਜ ਕਿਤਾਬ ਲਿਖਦੇ ਤੇ ਉਸ ਤੋਂ ਬਾਅਦ ਆਉਂਦਾ ਜੀ ਮੁਹੱਲਾ ਵਾਈਜ਼, ਈਵਨ bhagwant mann ਉਹਨੇ ਵੀ ਜਦੋਂ bhagwant mann ਨੇ ਸਹੁੰ ਚੱਕੀ ਹੈ ਐਜ ਏ ਚੀਫ ਮਿਨਿਸਟਰ ਖਟਕੜ ਕਲਾਂ 'ਚ, ਉਦੋਂ ਵੀ ਬੋਲਿਆ, ਬਾਅਦ 'ਚ ਵੀ ਬੋਲ ਰਹੇ ਨੇ ਕਿ ਸਾਡੀ ਸਰਕਾਰ ਸੱਥਾਂ 'ਚੋਂ, ਮੁਹੱਲਿਆਂ 'ਚੋਂ, ਵਾਰਡਾਂ 'ਚੋਂ ਇੱਥੋਂ ਚੱਲੂਗੀ। ਪਰ ਪ੍ਰੈਕਟਿਸ ਇਹਦੋਂ ਉਲਟ ਹੈ ਬਿਲਕੁਲ। ਪ੍ਰੈਕਟਿਸ ਇਹ ਹੈ ਕਿ ਜਿਹਨੂੰ ਮਰਜ਼ੀ ਕੱਢ ਦੇਣ, ਜਿਹਨੂੰ ਮਰਜ਼ੀ ਰੱਖ ਲੈਣ, ਜਿਹੜਾ ਨਵਾਂ ਲੋਕਾਂ ਦੀ ਇੱਛਾ ਤੋਂ ਬਿਨਾਂ ਵਰਕਰਾਂ ਦੀ ਤੋਂ ਆ ਜਾਵੇ, ਜਿਹਨੂੰ ਮਰਜ਼ੀ ਟਿਕਟ ਦੇ ਦੇਣ, ਜਿਹਨੂੰ ਮਰਜ਼ੀ ਮਤਲਬ ਇਹ ਕਹਿ ਦੇਣ ਕਿ ਇਹ ਬੰਦਾ ਤਾਂ ਤੂੰ ਤਾਂ ਵਲੰਟੀਅਰ ਹੈ, ਜੇ ਤਾਂ ਵਲੰਟੀਅਰ ਕੰਮ ਕਰਨਾ ਕਰ, ਤੇਰਾ ਹੱਕ ਕੋਈ ਨਹੀਂ ਹੈ, ਕੋਈ ਵਰਕਰ ਦਾ ਹੱਕ ਨਹੀਂ, ਵਰਕਰ ਵਾਲਾ ਕਨਸੈਪਟ ਹੀ ਨਹੀਂ। ਬਾਰ-ਬਾਰ ਇਹ ਕਹਿੰਦੇ ਸੁਣੇ ਗਏ ਨੇ ਕਿ ਜਿਹਨੇ ਸੇਵਾ ਕਰਨੀ ਆ ਕਰੋ, ਨਹੀਂ ਤਾਂ ਜਾਓ। ਇਹਦਾ ਮਤਲਬ ਪਾਰਟੀ ਕਿਹਦੀ ਹੈ? ਪਾਰਟੀ ਇੱਕ ਬੰਦੇ ਦੀ ਹੈ, ਉਹ ਕੰਪਨੀ ਡਾਇਰੈਕਟਰ ਹੈ, ਉਹ ਕਹਿੰਦਾ ਮੈਂ ਤਾਂ ਹੈਗਾ ਤੇ ਜਿਹਨੇ ਕੰਮ ਕਰਨਾ ਆ ਕੇ ਵਲੰਟੀਅਰਲੀ ਕਰਦੇ ਜਾਓ, ਜਾਂਦੇ ਜਾਓ, ਤੁਸੀਂ ਕਾਰ ਸੇਵਾ ਵਾਲੇ ਬੰਦੇ ਹੋ ਤੇ ਤੁਹਾਡਾ ਹੱਕ ਨਹੀਂ ਹੈ ਇਹ ਕਹਿਣ ਦਾ ਕਿ ਤੁਸੀਂ ਇਹ ਗੱਲ ਕਰੋ। ਉਹ ਮਾਨਸਿਕਤਾ ਦੇ ਵਿੱਚੋਂ ਹੀ ਇਹ ਫੈਸਲੇ ਆ ਰਹੇ। ਇਹ ਸੰਗਰੂਰ ਦਾ ਫੈਸਲਾ ਵੀ ਇਹਦੇ ਵਿੱਚੋਂ ਆਇਆ ਤੇ ਇੱਥੇ ਹਾਲਾਂਕਿ ਸੰਗਰੂਰ ਜ਼ਿਲ੍ਹੇ 'ਚ ਸਾਰੀ ਤਾਕਤ ਜੇ ਗਵਰਨਮੈਂਟ ਦੀ ਕਹੋ, ਵੈਸੇ ਤਾਂ ਗਵਰਨਮੈਂਟ 'ਚ ਤਾਕਤ ਨਹੀਂ ਹੈ, ਪਰ ਹੇਠਲੇ ਲੈਵਲ ਤੇ ਆਪਸ 'ਚ ਲੜਨ ਲਈ ਤਾਕਤ ਹੋ ਜਾਂਦੀ ਹੈ। ਉਹ ਜਿਹੜੇ ਨਿਚਲੇ ਪਲੇਅਰ ਹੁੰਦੇ ਨੇ, ਤਾਕਤ ਤਾਂ ਦਿੱਲੀ ਦੇ ਵਿੱਚ ਹੈ, ਜਿਵੇਂ ਕਹਿੰਦੇ ਨੇ ਬੰਦ ਪਿੰਜਰੇ ਦੇ ਤੋਤੇ ਦੇ ਵਿੱਚ ਹੈ। ਤੋਤੇ 'ਚ ਜਾਨ ਜਿਹੜੀ ਹੁੰਦੀ ਹੈ ਤੇ ਉਹ ਤੋਤਾ ਕਿਤੇ ਦੂਰ ਰੱਖਿਆ ਹੁੰਦਾ ਸੁਰੱਖਿਅਤ ਥਾਂ ਦੇ ਉੱਤੇ। ਹੁਣ ਇਹੋ ਜਿਹੀਆਂ ਘਟਨਾਵਾਂ ਕਈ ਵਾਰ ਵਾਪਰਦੀਆਂ ਨੇ। ਇਹ ਤੋਂ ਪਹਿਲਾਂ ਨਾਭੇ ਦੇ ਵਿੱਚ ਵਾਪਰੀ ਘਟਨਾ। ਨਾਭੇ ਦੇ ਵਿੱਚ ਇਹ ਐਲੀਗੇਸ਼ਨ ਲੱਗਿਆ ਕਿ ਜਿਹੜੀ ਵਰਕਸ਼ਾਪ ਨਗਰਪਾਲਿਕਾ ਦੀ ਪ੍ਰਧਾਨ ਦੇ ਪਤੀ ਦੀ ਹੈ, ਉੱਥੇ ਕਿਸਾਨਾਂ ਦੀਆਂ ਟਰਾਲੀਆਂ ਮਿਲ ਗਈਆਂ, ਟਰਾਲੀ ਚੋਰੀ ਦੇ ਪਰਚੇ ਦਰਜ ਹੋ ਗਏ, ਸਭ ਕੁਝ ਹੋ ਗਿਆ ਔਰ ਕਿੰਨੇ ਹੀ ਕਾਉਂਸਲਰ ਨੇ ਇਹ ਫੈਸਲਾ ਕਰ ਲਿਆ ਕਿ ਅਸੀਂ ਇਹਨੂੰ ਹਟਾਓ, ਨਹੀਂ ਤਾਂ ਅਸੀਂ ਨਹੀਂ ਤੁਹਾਡਾ ਸਾਥ ਦੇ ਰਹੇ। ਇਹਦੇ ਬਾਵਜੂਦ ਅਜੇ ਤੱਕ ਨਾਭੇ ਦੇ ਕੌਂਸਲ ਦੇ ਪ੍ਰਧਾਨ ਉਹੀ ਹੈ, ਕਿਉਂਕਿ ਐਮਐਲਏ ਨਹੀਂ ਚਾਹੁੰਦਾ ਕਿ ਉਹ ਕੌਣ ਹੋਵੇ। ਐਮਐਲਏ ਨਾਲ ਇੱਕ ਬੁੱਕਲ ਸਾਂਝੀ ਹੁੰਦੀ ਹੈ ਤੇ ਕੀ ਕਰਨਾ ਕੀ ਨਹੀਂ ਕਰਨਾ ਐਕਚੁਅਲੀ ਤਾਂ, ਤੇ ਪਰਚੇ ਦਰਜ ਹੋਣ ਦੇ ਬਾਵਜੂਦ ਕੋਈ ਐਕਸ਼ਨ ਨਹੀਂ।
ਕਿਉਂਕਿ ਕੌਣ ਕਰ ਰਿਹਾ ਹੈ? ਕੌਣ ਇਹ ਹੈ ਕਿ ਤੁਸੀਂ ਇੱਕ ਐਮਐਲਏ ਨੂੰ ਜਾਂ ਤਾਂ ਹੱਕ ਦੇਤਾ, ਜਾਂ ਐਮਐਲਏ ਤੋਂ ਵੀ ਉੱਪਰ ਕੋਈ ਤਾਕਤ ਹੈ ਜਿਹੜੀ ਕਹਿੰਦੀ ਹੈ ਵੀ ਲੋਕ ਤਾਂ ਬੋਲੀ ਜਾਂਦੇ ਹੁੰਦੇ ਨੇ, ਕੋਈ ਫਾਇਦਾ ਨਹੀਂ ਹੈ ਤੇ ਇਹ ਗੱਲ ਕਰੋ, ਜਿੱਥੇ ਕਿਸਾਨ ਯੂਨੀਅਨ ਧਰਨੇ ਵੀ ਦੇ ਰਹੀ ਹੈ। ਦੂਜਾ ਸਵਾਲ ਇਹ ਜਿਹੜਾ ਸੰਗਰੂਰ ਹੈ, ਸੰਗਰੂਰ 'ਚ ਇਹਨਾਂ ਦੀ ਤਾਕਤ ਦੇ ਵਿੱਚ ਉੱਥੇ ਸੰਗਰੂਰ ਦਾ ਘਰ ਹੈ ਤੇ ਬੈਠੇ ਨੇ ਫਾਈਨਾਂਸ ਮਿਨਿਸਟਰ ਆਪ, ਉਹ ਵੀ ਇੱਕ ਤਾਕਤਵਰ ਬੰਦੇ ਨੇ। ਇਸੇ ਢੰਗ ਦੇ ਨਾਲ ਸੰਗਰੂਰ ਦੇ ਵਿੱਚ ਹੀ ਜਿਹੜਾ ਚੀਫ ਮਿਨਿਸਟਰ ਦਾ ਆਪਣਾ ਮਤਲਬ ਸੰਗਰੂਰ ਪੁਰਾਣਾ ਹਲਕਾ ਲੋਕ ਸਭਾ ਦਾ ਵੀ ਹੈ ਤੇ ਧੂਰੀ ਵੀ ਵਿੱਚ ਹੀ ਪੈਂਦਾ ਜ਼ਿਲ੍ਹੇ ਦੇ ਵਿੱਚ, ਤੇ ਸੰਗਰੂਰ ਦੀ ਵਿਧਾਨ ਸਭਾ ਹਲਕੇ ਦੇ ਵਿੱਚ ਚੀਫ ਮਿਨਿਸਟਰ ਦਫ਼ਤਰ ਦਾ ਬਹੁਤ ਬੜਾ ਹੱਥ ਹੈ, ਕਿਉਂਕਿ ਉਹ ਰਾਜਵੀਰ ਤੇ ਇੱਕ ਦੂਜਾ ਜਿਹੜਾ ਬੰਦਾ ਜਿਹੜੇ OSD ਤੇ ਪੋਲੀਟੀਕਲ ਸੈਕਟਰੀ ਨੇ, ਉਹ ਘਰਾਚੋਂ ਪਿੰਡ ਦੇ ਵਿੱਚ ਦੇ ਨੇ ਤੇ ਸਾਰਾ ਪ੍ਰਸ਼ਾਸਨ ਉਹਨਾਂ ਦੇ ਇਰਦ ਗਿਰਦ ਰਹਿੰਦਾ ਕਿਉਂਕਿ ਚੀਫ ਮਿਨਿਸਟਰ ਦਫ਼ਤਰ ਦੇ ਬੰਦੇ ਨੇ, ਉਹ ਵੀ ਇੱਕ ਤਾਕਤ ਹੈ। ਤੇ ਤੀਜੀ ਤਾਕਤ ਇੱਕ ਇਹ ਵੀ ਹੈ ਕਿ ਸੁਨਾਮ ਦੀ ਜਿਹੜੀ ਸੰਗਰੂਰ ਦੀ ਨਗਰ ਪਾਲਿਕਾ ਹੈ, ਇਹਦੇ 'ਚ ਇੱਕ ਸੀਟ ਸੁਨਾਮ ਹਲਕੇ ਦੀ ਵੀ ਆਉਂਦੀ ਹੈ ਮਿਊਨਿਸਪਲ ਕਮਿਸ਼ਨਰ MC। ਤੇ ਇਹਦਾ ਮਤਲਬ ਜਿਹੜੇ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ ਸਟੇਟ ਦੇ ਤੇ ਮੰਤਰੀ ਸਾਹਿਬ ਵੀ ਨੇ ਅਮਨ ਅਰੋੜਾ, ਉਹਦਾ ਵੀ ਦਖਲ ਹੈ ਉਸ ਦੇ ਵਿੱਚ ਕਿ ਕੌਣ ਬਣਨਾ ਕੌਣ ਨਹੀਂ। ਨਰਿੰਦਰ ਕੌਰ ਭਰਾਜ ਐਮਐਲਏ ਸੰਗਰੂਰ ਤੋਂ, ਉਹਦਾ ਵੀ ਮਤਲਬ ਪਾਵਰਫੁਲ ਬੰਦੇ ਤਾਂ ਦੇਖੋ ਇੱਕ ਜਗ੍ਹਾ ਜਿਹੜੇ ਬੰਦੇ ਨੇ ਕਿਸ ਲੈਵਲ ਦੇ ਬੰਦੇ ਨੇ। ਹੁਣ ਸੰਗਰੂਰ ਵਾਲਾ ਜਿਹੜਾ ਖੇਡ ਕੀ ਹੈ, ਆਮ ਆਦਮੀ ਪਾਰਟੀ ਕੇਵਲ 29 ਇੱਥੇ ਵਾਰਡ ਨੇ, 29 ਚੋਂ ਕੇਵਲ 7 ਜਿੱਤੀ ਸੀ ਮਿਊਨਿਸਪਲ ਕੌਂਸਲ ਦੇ ਵਿੱਚ। ਸੱਤਾਂ ਦੇ ਵਿੱਚੋਂ ਚਲੋ 5 ਆਜ਼ਾਦ ਅਜੂਦ ਇੱਧਰ ਉੱਧਰ ਕਰਕੇ ਦਖਲ ਕਰ ਲਏ, 2 ਵੋਟਾਂ ਐਮਐਲਏ ਦੀਆਂ ਹੋ ਗਈਆਂ ਕਿਉਂਕਿ 2 ਹਲਕੇ ਪੈ ਗਏ, ਇੱਕ ਸੰਗਰੂਰ ਵਾਲਾ ਹੀ ਤੇ ਇੱਕ ਸੁਨਾਮ ਵਾਲਾ ਅਰੋੜਾ। ਉਹ ਵੋਟਾਂ ਰਲਾ ਕੇ 16 ਬਣਾ ਕੇ ਆਪਦਾ ਪ੍ਰਧਾਨ ਬਣਾਤਾ। ਪ੍ਰਧਾਨ ਕਿਹੜਾ ਬਣਾਤਾ? ਟੋਟਲ ਸੰਗਰੂਰ ਹਲਕੇ ਦੇ ਵਿੱਚ ਸਾਰੀਆਂ ਸੀਟਾਂ 28 ਪੈਂਦੀਆਂ ਨੇ ਤੇ ਇੱਕ ਪੈਂਦੀ ਹੈ ਅਮਨ ਅਰੋੜਾ ਦੀ। ਫਿਰ ਵੀ ਪ੍ਰਧਾਨ ਤੇ ਮੰਤਰੀ ਤਾਂ ਮੰਤਰੀ ਹੁੰਦਾ, ਉਹਨੇ ਆਪਣੇ ਵਾਲਾ ਬਣਾਤਾ ਪ੍ਰਧਾਨ ਕੱਲਾ। ਇਹ ਉਹਨੂੰ ਕਹਿੰਦੇ ਰਹੇ ਵੀ ਕੁਝ ਨਹੀਂ ਹੋ ਰਿਹਾ ਸੰਗਰੂਰ 'ਚ, ਬਹੁਤ ਪ੍ਰੈਸ ਕਾਨਫਰੰਸਾਂ ਕੀਤੀਆਂ ਤੇ ਇਦੋਂ ਪਹਿਲਾਂ ਸਤੰਬਰ ਦੇ ਵਿੱਚ ਹੀ ਇਹਨਾਂ ਨੇ 23 ਸਤੰਬਰ ਦੀ ਡੈਡਲਾਈਨ ਦਿੱਤੀ ਸੀ ਵੀ ਜਾਂ ਤਾਂ ਬਦਲੋ ਕੋਈ ਜੈਨੂਅਨਲੀ ਜਿਹੜੇ ਵੀ ਬੰਦੇ ਜਿਨ੍ਹਾਂ ਨੂੰ ਸਾਰੇ ਸਹਿਮਤ ਹੋਣ ਕਿ ਆਹ ਬੰਦੇ ਠੀਕ ਨੇ ਉਹਨਾਂ ਨੂੰ ਬਣਾਓ, ਨਹੀਂ ਅਸੀਂ ਪਾਰਟੀ ਛੱਡ ਦਿਆਂਗੇ। ਪਰ ਕਿਉਂਕਿ ਕੁਝ ਨਹੀਂ ਹੁੰਦਾ ਇੱਥੇ, ਉਹ ਕਹਿੰਦਾ ਤੁਸੀਂ ਕੌਣ ਹੋ, ਪਾਰਟੀ ਨੇ ਤੁਹਾਨੂੰ ਜਿਤਾਇਆ, ਤੁਹਾਨੂੰ ਟਿਕਟ ਦਿੱਤੀ ਹੈ, ਤੁਸੀਂ ਉਹਦੇ ਮੁਤਾਬਕ ਹੀ ਕਰੋਗੇ, ਤੁਹਾਡੀ ਔਕਾਤ ਕੋਈ ਨਹੀਂ। ਜਦੋਂ ਸਾਰੇ ਕਿਤੇ ਗਏ, ਉਹਨਾਂ ਨੇ ਚੀਫ ਮਿਨਿਸਟਰ ਤੋਂ ਟਾਈਮ ਮੰਗਿਆ, ਉਹਨਾਂ ਨੇ ਹਰ ਪਾਰਟੀ ਦੇ ਵਰਕਰ ਲੀਡਰ ਤੱਕ ਗਏ, ਜਿਹੜੇ ਸੰਗਠਨ ਚਲਾਉਣ ਵਾਲੇ ਨੇ ਉਹਨਾਂ ਤੋਂ ਟਾਈਮ ਮੰਗਿਆ, ਕਿਸੇ ਨੇ ਟਾਈਮ ਤੱਕ ਹੀ ਨਹੀਂ ਦਿੱਤਾ ਉਹਨਾਂ ਨੂੰ, ਤਾਂ ਗੱਲ ਹੀ ਨਹੀਂ ਹੋਈ ਕਦੇ। ਫਿਰ ਅੱਕ ਕੇ ਉਹਨਾਂ ਚੋਂ 9 ਚੋਂ 8 ਨੇ ਅਸਤੀਫੇ ਦਿੱਤੇ ਹੋਏ ਸੀ ਪਹਿਲੇ ਹੀ ਕਿ ਮਰਬੂਰ ਕਰ ਲਿਓ। ਹੁਣ ਓਪਨ ਪ੍ਰੈਸ ਕਾਨਫਰੰਸ ਕਰਤੀ ਕਿ ਅਸੀਂ ਤਾਂ ਭਾਈ ਤੁਹਾਡੇ ਨਾਲ ਨਹੀਂ।
ਹੁਣ ਇਹ ਜਿਹੜਾ ਸੈਟਅਪ ਹੈ ਕਿ ਪਾਰਟੀ ਆਪਣੇ ਅੰਦਰੂਨੀ ਫੰਕਸ਼ਨਿੰਗ ਸੁਧਾਰ ਨਹੀਂ ਸਕਦੀ, ਜਿਹੜੀ ਇਸ ਪੱਧਰ ਦੀ ਦਖਲਅੰਦਾਜ਼ੀ ਹੈ, ਜਦ ਆਪਸ ਦੇ ਵਿੱਚ ਭਿੜਦੇ ਹੋਣ ਜਿਹੜੇ ਲੀਡਰ ਨੇ, ਵੱਡੇ ਲੀਡਰ ਜਿਹੜੇ ਉਸ ਹਲਕੇ ਦੇ ਤਾਂ ਵੱਡੇ ਹੀ ਹੁੰਦੇ ਨੇ ਨਾ, ਜਿਹੜੇ ਨੇੜੇ ਤੇੜੇ ਜਿਹੜੇ ਮੇਨ ਬੰਦੇ ਹੁੰਦੇ ਨੇ, ਤੇ ਉੱਪਰੋਂ ਕੋਈ ਮੈਕੈਨਿਜ਼ਮ ਨਹੀਂ ਹੈ ਇਹੋ ਜਿਹਾ ਜਿਹੜਾ ਇਹਨੂੰ ਸੈੱਟ ਕਰਦਾ ਹੋਵੇ, ਕੋਈ ਰੂਲ ਰੈਗੂਲੇਸ਼ਨ ਕਿ ਕਿਹਨੂੰ ਬਣਾਉਣਾ ਕਿਹਨੂੰ ਨਹੀਂ ਬਣਾਉਣਾ। ਇਸ ਕਰਕੇ ਇਹ ਇੱਕ ਜਿਵੇਂ ਕਹਿੰਦੇ ਨੇ ਨਾ ਇੱਕ ਮਿਸਾਲ ਹੈ, ਇਹ ਦੋ ਹੋ ਗਈਆਂ ਨਾਭੇ ਦੀਆਂ ਤੇ ਉੱਥੇ ਦੀਆਂ, ਤਾਂ ਇਹਦਾ ਮਤਲਬ ਬਾਕੀ ਜਗ੍ਹਾ ਵੀ ਪਾਰਟੀ ਐਵੇਂ ਹੀ ਕੰਮ ਕਰ ਰਹੀ, ਕਿਤੇ ਕੋਈ ਬੋਲੇ ਕਿਤੇ ਨਾ ਬੋਲੇ, ਜਿਹੜਾ ਬੰਦਾ ਵੀ ਨੋਮੀਨੇਟ ਕਰਤਾ ਕਰਤਾ, ਜਿਹੜਾ ਬੰਦਾ ਚਾਹੇ ਕਿਧਰੋਂ ਲਿਆ ਕੇ ਕਰਤਾ, ਤੁਹਾਡਾ ਹੈ ਜਾਂ ਨਹੀਂ ਹੈ। ਇਸੇ ਢੰਗ ਨਾਲ ਇਹਨਾਂ ਨੇ ਮਿਊਨਿਸਪੈਲਿਟੀਆਂ ਤੇ ਕਬਜ਼ੇ ਕੀਤੇ ਨੇ, ਚਾਹੇ ਜਿੱਤੇ ਚਾਹੇ ਨਹੀਂ, ਚਾਹੇ ਅੰਮ੍ਰਿਤਸਰ ਦੀ ਕਾਰਪੋਰੇਸ਼ਨ ਹੈ ਚਾਹੇ ਜਿਹੜੀਆਂ ਮਰਜ਼ੀ ਨੇ ਕਾਰਪੋਰੇਸ਼ਨਾਂ ਦੀਆਂ ਇਲੈਕਸ਼ਨਾਂ 'ਚ ਇਹਨਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਸੀ ਕਿ ਸਾਡੇ ਬੰਦੇ ਸਰਕਾਰ ਹੋਣ ਦੇ ਬਾਵਜੂਦ ਘੱਟ ਕਿਉਂ ਜਿੱਤੇ ਨੇ। ਇਹਦਾ ਮਤਲਬ ਲੋਕਾਂ ਦੀ ਨਾਰਾਜ਼ਗੀ ਹੈ, ਉਹ ਨਾਰਾਜ਼ਗੀ ਦੂਰ ਕਰਨੀ ਚਾਹੀਦੀ ਸੀ। ਤੁਹਾਡੇ ਉੱਥੇ ਕੰਮ ਹੀ ਨਾ ਹੋਵੇ, ਸਗੋਂ ਨਾਰਾਜ਼ਗੀ ਹੋਰ ਵੱਧਦੀ ਜਾਵੇ, ਹੋਰ ਵੱਧਦੀ ਜਾਵੇ, ਤਾਂ ਫਿਰ ਤੁਸੀਂ ਪਾਰਟੀ ਕਿਵੇਂ ਚਲਾਉਂਦੇ ਹੋ ਤੇ ਕਿਸ ਤਰੀਕੇ ਦੇ ਨਾਲ ਚੱਲੇਗੀ ਉਹ ਪਾਰਟੀ। ਇਹ ਉਹ ਹਲਕਾ ਹੈ ਜਿੱਥੇ ਚੀਫ ਮਿਨਿਸਟਰ ਦੀ ਡਾਇਰੈਕਟ ਪਹੁੰਚ ਹੈ, ਚੀਫ ਮਿਨਿਸਟਰ ਉਸ ਜ਼ਿਲ੍ਹੇ ਦੇ ਨਾਲ ਨੇੜਿਓਂ ਜੁੜੇ ਹੋਏ ਨੇ, ਤਾਂ ਉਦੋਂ ਨਿਚਲੇ ਹਲਕੇ ਨੇ ਜਿਹੜੇ ਕਿਸੇ ਮੰਤਰੀ ਦੇ, ਕਿਸੇ ਬਾਕੀ ਦੇ, ਜੇ ਉਹ ਤਾਂ ਕਿੱਥੇ ਜਾਣਗੇ। ਤੇ ਇਹਨਾਂ ਨੂੰ ਲੱਗਦਾ ਕਿ ਇਹ ਨਹੀਂ ਤਾਂ ਉਹਨਾਂ ਨੂੰ ਕਹਾਂਗੇ ਤੁਸੀਂ ਜਾਓ ਜੀ ਜਿੱਥੇ ਮਰਜ਼ੀ ਘਰ ਨੂੰ, ਅਸੀਂ ਤਾਂ ਹੋਰ ਬਣਾ ਲਾਂਗੇ। ਪਰ ਇਹ ਠੀਕ ਹੈ ਤੁਸੀਂ ਹੋਰ ਬਣਾ ਲਓਗੇ, ਤੁਹਾਡੇ ਕੋਲ ਪਾਵਰ ਹੈ, ਪਰ ਇਹ ਚੀਜ਼ਾਂ ਜਿਹੜੀਆਂ ਗੁੱਸਾ ਅੰਦਰ ਅੰਦਰ ਪਲਦਾ ਰਹਿੰਦਾ, ਅੰਦਰ ਅੰਦਰ ਪਲਦਾ ਰਹਿੰਦਾ, ਇਹ ਵਿਸਫੋਟਕ ਬਣ ਜਾਂਦਾ। ਜਦੋਂ ਵਿਸਫੋਟਕ ਬਣ ਜਾਂਦਾ ਤਾਂ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਕੀ ਹੈ, ਪਾਰਟੀ ਕਿਸ ਲੈਵਲ ਤੇ ਕਮਜ਼ੋਰ ਹੋ ਜਾਂਦੀ ਹੈ, ਫਿਰ ਤੁਹਾਡੇ ਕੋਲ ਲੜਨ ਲਈ ਆਪਣੇ ਬੰਦੇ ਨਹੀਂ ਬਚਦੇ। ਤੇ ਐਦੋਂ ਪਹਿਲਾਂ ਵੀ ਇੱਕ ਲੜਾਈ ਚੱਲਦੀ ਹੈ, ਉਹ ਲੜਾਈ ਇਹ ਚੱਲਦੀ ਹੈ, ਕਹਿੰਦੇ ਵੀ ਪਾਰਟੀ ਦੇ ਦੂਜੇ ਬੰਦੇ ਇੱਕ ਬੰਦੇ ਦੀ ਬੰਦਿਆਂ ਦੇ ਖਿਲਾਫ ਪਰਚਾ ਕਰਾ ਰਹੇ ਨੇ, ਉਹ ਬੰਦੇ ਅਦਾਲਤ ਦੇ ਥਰੂ ਜ਼ਮਾਨਤ 'ਚ ਜਾ ਰਹੇ ਨੇ। ਸੰਗਰੂਰ 'ਚ ਹੀ ਵਾਪਰ ਰਹੀਆਂ ਨੇ ਸਾਰੀਆਂ ਘਟਨਾਵਾਂ ਇੱਕ ਦੂਜੇ ਦੇ ਖਿਲਾਫ, ਤੇ ਸਰਕਾਰੀ ਦਰਬਾਰੇ ਕੋਈ ਸੱਦ ਪੁੱਛ ਨਹੀਂ। ਤਾਂ ਇਸ ਤਰੀਕੇ ਨਾਲ ਆਉਣ ਵਾਲੀਆਂ ਜਿਹੜੀਆਂ ਚੋਣਾਂ, ਜਿਹੜੀ 27 ਦੀ ਗੱਲ ਕਰਦੇ ਨੇ ਜਾਂ ਕਿਤੇ ਗੱਲ ਕਰਦੇ ਨੇ, ਜਦ ਐਡੇ ਵੱਡੇ ਪੱਧਰ ਤੇ ਤੁਹਾਡਾ ਕੇਡਰ, ਤੁਹਾਡੇ ਵਰਕਰ, ਤੁਹਾਡੇ ਉਹ ਅਸੰਤੁਸ਼ਟ ਹੋਣਗੇ ਜਿਹੜੇ ਤੁਹਾਡੇ ਲਈ ਖੜੇ ਸੀ ਕਦੇ, ਤਾਂ ਮੁੜ ਕੇ ਤਾਂ ਉਹੀ ਆਉਣਗੇ। ਫਿਰ ਇਹਦਾ ਮਤਲਬ ਤੁਸੀਂ ਹੋਰ ਬੰਦੇ ਕਹੋਗੇ, ਹੋਰਾਂ ਪਾਰਟੀਆਂ 'ਚੋਂ ਮਾਲ ਇਕੱਠਾ ਕਰੋਗੇ, ਤੁਹਾਡੇ ਕੋਲ ਤਾਂ ਆਪਣਾ ਰਹੂਗਾ ਨਹੀਂ। ਫਿਰ ਉਹ ਕਿਹੜੀ ਪਾਰਟੀ ਹੋਈ ਜਿਹਦਾ ਵਜੂਦ ਹੈ? ਇਹਦਾ ਮਤਲਬ ਆਮ ਆਦਮੀ ਪਾਰਟੀ ਦਾ ਢਾਂਚੇ ਦੇ ਤੌਰ ਤੇ, ਜਥੇਬੰਦੀ ਦੇ ਤੌਰ ਤੇ ਕੋਈ ਸਟਰਕਚਰ ਨਹੀਂ ਬਣਾਇਆ ਜਾ ਰਿਹਾ ਜਾਂ ਕੋਈ ਕਮੇਟੀ ਸਿਸਟਮ ਇਸ ਲੈਵਲ ਦਾ ਨਹੀਂ ਬਣਾਇਆ ਜਾ ਰਿਹਾ। ਨੋਮੀਨੇਸ਼ਨਾਂ ਕਰ ਰਹੇ ਨੇ, ਤੂੰ ਹਲਕਾ ਇੰਚਾਰਜ ਹੈ, ਤੂੰ ਸੰਗਠਨ ਦਾ ਹਲਕਾ ਇੰਚਾਰਜ ਹੈ, ਤੂੰ ਫਲਾਨੇ ਦਾ ਇੰਚਾਰਜ ਹੈ, ਤੂੰ ਕਲਸਟਰ ਦਾ ਇੰਚਾਰਜ ਹੈ। ਇਹਦਾ ਮਤਲਬ ਇਹਨਾਂ ਨੂੰ ਐ ਵੀ ਐ ਵੰਡ ਕੇ ਉਹਦੇ ਇਕੱਲੇ ਇਹਦੇ ਨਾਲ ਹੀ ਕੰਮ ਚੱਲ ਜੂਗਾ। ਪਰ ਜਿਹੜੇ ਗਰਾਊਂਡ ਤੇ ਤੁਹਾਡੇ ਪਹਿਲੇ ਕੰਮ ਕਰ ਰਹੇ ਬੰਦੇ ਨੇ, ਜੇ ਉਹ ਨਾਰਾਜ਼ ਹੋਣਗੇ ਤਾਂ ਲੋਕਾਂ 'ਚ ਵੀ ਇੱਕ ਮੈਸੇਜ ਜਾਂਦਾ ਕਿ ਭਾਈ ਇਹ ਕੀ ਗੱਲ ਹੈ। ਔਰ ਜੇ ਸੰਗਰੂਰ ਜ਼ਿਲ੍ਹਾ ਜਿਹੜਾ ਚੀਫ ਮਿਨਿਸਟਰ ਦਾ ਜ਼ਿਲ੍ਹਾ ਹੈ ਔਰ ਸੰਗਰੂਰ ਵਰਗਾ ਸ਼ਹਿਰ, ਜੇ ਉੱਥੇ ਹੀ ਲੋਕ ਐਡੇ ਨਾਰਾਜ਼ ਨੇ ਕਿ ਸੜਕ ਨਹੀਂ ਬਣ ਰਹੀ, ਇੱਕ ਵੀ ਕੰਮ ਨਹੀਂ ਹੋ ਰਿਹਾ ਤੇ ਬਾਕੀ ਦੇ ਨਹੀਂ, ਤਾਂ ਫਿਰ ਹੋਰ ਕਿੱਥੇ ਲੋਕ ਇਹ ਕਹਿਣਗੇ ਇਸ ਪੱਧਰ ਦੀ ਕੋਈ ਗੱਲ ਹੈ। ਔਰ ਇਹ ਘਟਨਾਵਾਂ ਉਦੋਂ ਵਾਪਰੀਆਂ ਨੇ ਜਦੋਂ ਸੰਗਰੂਰ ਦੀ ਵਾਪਰ ਰਹੀ ਹੈ, ਜਦੋਂ ਸੁਪਰੀਮੋ ਇੱਥੇ ਆਇਆ ਹੋਇਆ, ਜਿਹਨੂੰ ਸੁਪਰੀਮ ਕਹਿੰਦੇ ਨੇ, ਚਾਹੇ ਉਹਦੇ ਕੋਲ ਕੁਝ ਹੋਵੇ ਨਾ ਹੋਵੇ, ਤੇ ਉਹ ਆਲ ਮਤਲਬ ਕੰਪਨੀ ਡਾਇਰੈਕਟਰ ਦੀ ਵਾਂਗ ਸਾਰੀ ਤਾਕਤ ਉਹਦੇ ਕੋਲ ਹੀ ਹੈ। arvind kejriwal ਦਾ ਦੌਰਾ ਇੱਥੇ ਹੋ ਰਿਹਾ, ਮਨੀਸ਼ ਸਿਸੋਦੀਆ ਇੱਥੇ ਹੈ, ਚੀਫ ਮਿਨਿਸਟਰ ਇੱਥੇ ਹੈ। ਉਦੋਂ ਜੇਕਰ ਕੋਈ ਚੈੱਕ ਐਂਡ ਬੈਲੈਂਸ ਨਹੀਂ ਬਣਦੇ, ਉਦੋਂ ਜੇਕਰ ਨਹੀਂ ਸੁਣਦਾ, ਇਹਦਾ ਮਤਲਬ ਫਿਰ ਕੀ ਹੈ ਕਿ ਇਹ ਸਾਰਾ ਕੁਝ ਜਿਹੜਾ ਵਾਪਰ ਰਿਹਾ ਇਹ ਸੁਪਰੀਮੋ ਦੀ ਸ਼ਹਿ ਤੇ ਹੀ ਵਾਪਰ ਰਿਹਾ, ਇਹ ਤੋਂ ਬਿਨਾਂ ਕਿਸੇ ਦੀ ਸ਼ਹਿ ਤੋਂ ਨਹੀਂ ਵਾਪਰ ਰਿਹਾ। ਨਹੀਂ ਤਾਂ ਲੋਕ ਝਿਜਕਦੇ ਨੇ ਇਹਨਾਂ ਮਾਮਲਿਆਂ 'ਚ ਵੀ ਜਾਂ ਰੌਲਾ ਪਊਗਾ, ਉੱਪਰਲੀ ਲੀਡਰਸ਼ਿਪ ਨੂੰ ਪਤਾ ਲੱਗੂਗਾ, ਸਾਡਾ ਨੁਕਸਾਨ ਹੋ ਸਕਦਾ। ਇਹੋ ਜਿਹਾ ਜੇ ਡਰ ਤੇ ਨਹੀਂ ਹੈ ਤਾਂ ਜਿਹੜੀ ਗੱਲ ਕੰਨ ਰਸ ਹੁੰਦਾ, ਜਿਹੜੇ ਬੰਦਿਆਂ ਨੂੰ ਲਗਾਤਾਰ ਉੱਪਰ ਤੱਕ ਗੱਲ ਕਹਿਣ ਦੀ ਮਾੜੀ ਮੋਟੀ ਸਮਾਂ ਮਿਲਦਾ, ਉਹਦੀ ਗੱਲ ਸੁਣ ਸੁਣ ਕੇ ਹੀ ਉੱਪਰੋਂ ਫੈਸਲੇ ਹੋ ਰਹੇ ਨੇ। ਜਿਹੜੀ ਇੱਕ ਆਜ਼ਾਦ ਫੀਡਬੈਕ ਹੁੰਦੀ ਹੈ, ਉਹ ਰਸਤੇ ਬੰਦ ਹੋ ਰਹੇ ਨੇ ਆਮ ਆਦਮੀ ਪਾਰਟੀ।
ਬਿਲਕੁਲ ਬਿਲਕੁਲ।